ਅੱਛਾ, ਕੀ ਨਾਂ ਜੀ ਤੁਹਾਡਾ?
ਸਰਕਾਰੀ ਥਾਂ 'ਚ
ਰਾਣੀ ਕੌਰ ਹੈ ਜੀ।
ਅੱਛਾ, ਤੁਹਾਡੇ ਜਿਹੜੀਆਂ ਸੱਟਾਂ ਵੱਜੀਆਂ, ਕੀ ਕਾਰਨ ਹੋਇਆ, ਕਿਉਂ ਵੱਜੀਆਂ ਜੀ?
ਅਸੀਂ ਜੀ ਜ਼ਿਆਦਾ ਸਮਾਨ ਪਾਈ ਜਾਂਦੇ ਸੀਗੇ, ਘਰ ਨੂੰ ਜਾਂਦੇ ਸੀਗੇ। ਇਹਨਾਂ ਨੇ ਬਾਹਰੋਂ ਬੰਦੇ ਮੰਗਾ ਕੇ ਸਾਡੀ ਕੁੱਟ ਮਾਰ ਕਰੀ, ਧਮਕੀਆਂ ਵੀ ਦਿੱਤੀਆਂ, ਮੇਰੇ ਲੀੜੇ ਵੀ ਸਾਰੇ ਪਾੜਤੇ ਹੈਗੇ, ਮੇਰੇ ਘਰ ਵਾਲੇ ਦਾ ਸਿਰ ਪਾੜਤਾ, ਮੇਰੇ ਵੀ ਗੁੱਟ ਮਾਰ ਤੋੜਤੇ ਆ।
ਅੱਛਾ, ਕਿਹਨੇ ਮਾਰੀਆਂ ਤੁਹਾਡੇ ਕੁੱਟਮਾਰ, ਕਿਹਨੇ ਕੀਤੀ ਹੈ? ਕੀ ਨਾਮ ਉਹਦਾ?
ਸਾਹਮਣੇ ਨਹੀਂ, ਉਹ ਸਾਹਮਣੇ ਨਹੀਂ।
ਗਾਮਾ ਜੀ, ਦੋ ਇਹਦੇ ਸਾਲੇ ਹੈਗੇ,
ਅੱਛਾ, ਕਿੰਨੇ ਕੁ ਬੰਦੇ ਸੀ ਜਿਹੜੇ ਕੁੱਟਮਾਰ ਕਰਨ ਵਾਲੇ, ਕਿੰਨੇ ਬੰਦੇ ਆਏ ਸੀ?
ਇੱਕ ਇਹਦੇ ਘਰ ਵਾਲੀ। ਇਹ ਗੱਡੀ ਭਰੀ ਸੀਗੀ ਜੀ, ਗੱਡੀ ਭਰੀ ਵੀ ਸੀਗੀ ਜੀ, ਵਿੱਚ ਸੋਟੀਆਂ ਰੱਖੀਆਂ ਹੋਈਆਂ ਸੀਗੀਆਂ।
ਅੱਛਾ ਅੱਛਾ, ਹੁਣ ਤੁਹਾਨੂੰ ਤੁਸੀਂ ਕੀ?
ਕਿ ਸਾਨੂੰ ਧਮਕੀਆਂ ਦਿੱਤੀਆਂ ਜੀ, ਕਹਿੰਦਾ ਪਿਸਤੌਲ ਆ ਮੇਰੇ ਕੋਲੇ।
ਇਹ ਦੁਕਾਨ ਬਣਾਉਂਦੇ ਸੀ।
ਅੱਛਾ
ਸਾਨੂੰ ਜੀ ਇਹਨਾਂ ਦਾ ਮਾਰਨ ਦਾ ਤਾਂ ਖਤਰਾ ਜੀ, ਕਹਿੰਦੇ ਪਿਸਤੌਲ ਮਾਰਾਂਗੇ, ਕਹਿੰਦੇ ਜਦੋਂ ਮਾਰਿਆ। ਇੱਕ ਨੈਣੇਵਾਲ ਤੋਂ ਪਹਿਲਾਂ ਇਹਨਾਂ ਨੇ ਬੰਦਾ ਮਾਰਿਆ ਜੀ।
ਅੱਛਾ,
ਉੱਥੇ ਵੀ ਪੈਸੇ ਉੱਥੇ ਦੇ ਗਏ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ ਤੁਸੀਂ?
ਇਨਸਾਫ ਮਿਲਣਾ ਚਾਹੀਦਾ।
ਅਸੀਂ ਤਾਂ ਹੀ ਕਹਿੰਦੇ ਜੀ।
ਨਹੀਂ ਕੰਮ
ਪੰਜ ਜਾਣੇ ਸੀਗੇ ਜੀ, ਇੱਕ ਗਾਮਾ ਸੀਗਾ, ਇੱਕ ਇਹਦੇ ਘਰ ਵਾਲੀ ਸੀ, ਦੋ ਇਹਦੇ ਸਾਲੇ ਸੀ, ਇੱਕ ਹੋਰ ਭਾਈ ਸੀਗਾ ਪੱਗ ਜੀ ਵਾਲਾ।
ਇਹ ਕੋਈ ਖੜੀ
ਹੁਣ ਕੀ ਚਾਹੁੰਦੇ ਤੁਸੀਂ?
ਅਲਕੜਿਆਂ ਤੋਂ ਹੈ ਜੀਤੀ ਜੀਤੀ ਹੈ।
ਕੀ ਚਾਹੁੰਦੇ ਜੀ?
ਇਹਨਾਂ ਨੂੰ ਅੰਦਰ ਕਰਾਉਣੇ ਜੀ, ਪਰਚੇ ਕਰਾਉਣੇ ਇਹਨਾਂ ਤੇ ਜੀ।
ਹੁਣ ਕੀ ਚਾਹੁੰਦੇ ਜੀ?
ਬੀੜੀ ਲਾਉਣੀ ਹੈ, ਇਸ ਤਾਂ ਪਰਚੇ ਕਰਾਉਣੇ ਜੀ, ਅੰਦਰ ਕਰਾਉਣੇ ਇਹਨਾਂ ਨੂੰ।
ਜੇ ਪ੍ਰਸ਼ਾਸਨ ਨੇ ਤੁਹਾਡੀ ਨਾ ਸੁਣੀ ਫਿਰ ਕੀ ਕਰੋਗੇ?
ਪੁਲਿਸ ਕੋਲ ਗਏ ਸੀ ਤੁਸੀਂ?
ਤੁਹਾਡਾ ਕੀ ਐਕਸ਼ਨ ਹੈ?
ਤਾਂ ਜਾ ਵੜਾਂਗੇ ਜੀ ਫਿਰ ਅਸੀਂ।
ਪੂਰਾ ਪੂਰਾ ਜਵਾਬ ਹੈਗਾ। ਹਾਂ, ਕੀ ਨਾਂ ਤੇਰਾ?
ਹਰਜਿੰਦਰ ਆ ਜੀ ਮੇਰਾ ਨਾਮ।
ਹਰਜਿੰਦਰ, ਅੱਛਾ, ਜਿਹੜੀ ਤੇਰੇ ਇੰਨੀਆਂ ਸੱਟਾਂ ਵੱਜੀਆਂ ਵੇ, ਕੀ ਕਾਰਨ ਆ, ਕਿਉਂ ਵੱਜੀਆਂ ਵੇ?
ਕਾਰਨ ਜੀ ਇਹ ਸੀ, ਮ, ਪਹਿਲਾਂ ਮੇਰੇ ਲਾਏ ਹੋਏ ਸੀ ਆਲੂ ਗੰਢੇ, ਮੈਂ ਰੱਖ ਲਏ ਆਂਡੇ।
ਅੱਛਾ
ਬਸ ਆਂਡਿਆਂ ਦੀ ਖੈਰ ਨਾ ਇਹਨਾਂ ਨੇ ਬੰਦੇ ਬਾਹਰੋਂ ਮੰਗਾਏ, ਬਾਹਰੋਂ ਮੰਗਾ ਕੇ ਬੰਦੇ ਤੇ ਅਸੀਂ ਸਮਾਨ ਚੱਕਣ ਲੱਗ ਗਏ, ਤੇਰੇ ਲਿਹਾਜ਼ਾਂ ਵਾਲੇ ਕਹਿਣ ਲੱਗ ਗਏ ਵੀ ਤੁਸੀਂ ਜਾਓ। ਇਹਨਾਂ ਨੇ ਹਾਂ ਨਹੀਂ ਕਰੀ, ਹੋਣੀ ਕਰੀ, ਛੋਟੀਆਂ ਨਹੀਂ ਰਹਿ ਗਏ।
ਅੱਛਾ
ਤੇ ਇਹ ਤਾਂ ਕਹਿੰਦੇ ਸੀ ਵੀ ਸਾਡੇ ਕੋਲ ਪਿਸਤੌਲ ਵੀ ਆਇਆ ਜਾਵਾਂ ਵੀ ਤੁਹਾਨੂੰ ਫੇਰ ਅਸੀਂ ਉਹ ਕਰਾਂਗੇ। ਹਜੇ ਵੀ ਕਿਹੜਾ ਬੋਲਣੋਂ ਹਟਦੇ ਆ, ਤੁਹਾਡੀ ਦੁਕਾਨ ਚੁਕਾ ਦਾਂਗੇ, ਵੀਹ ਕੁਛ ਬਹੁਤ ਕੁਛ ਕਰਿਆ ਇਹਨਾਂ ਨੇ।
ਰੇੜਕਾਂ ਚਲਾ ਚਲਾ ਮਾਰੀਆਂ ਨੇ।
ਅੱਛਾ, ਇਹ ਕੁੱਟਮਾਰ ਕੀਤੀ ਕਿਹਨੇ, ਉਹਦਾ ਨਾਂ ਕੀ ਹੈਗਾ?
ਉਹਦਾ ਨਾਮ ਮੁਗਲੀ ਹੈ ਜੀ।
ਨਾ ਮੂੰਗਲੀ ਹਾਂ ਹਾਂ, ਉਹਨੂੰ ਤਾਂ ਥਾਣੇ ਫੜ ਲੈਂਦੇ ਆ ਦਿਨੇ ਘੰਟਾ ਖੰਡੀ, ਉਦੋਂ ਬਾਅਦ ਛੱਡ ਦਿੰਦੇ ਆ।
ਮੁਗਲੀ ਹੈ ਜੀ, ਇੱਕ ਰਣਜੀਤ ਹੈ ਜਿਹਦਾ ਸਾਲਾ।
ਥਾਣੇ ਸ਼ਿਕਾਇਤ ਕਰੀ ਇਹਦੇ ਸੰਬੰਧ?
ਥਾਂ ਥਾਣੇ ਜੀ ਥਾਣੇ ਗਏ ਆ, ਥਾਣੇ ਜੀ ਕੋਈ ਪੁੱਛ ਦੱਸ ਨਹੀਂ ਹੈਗੀ।
ਹਾਂਜੀ, ਕੀ ਕਹਿੰਦੇ?
ਅੱਛਾ, ਜਦੋਂ ਤੁਸੀਂ ਹਸਪਤਾਲ ਦਾਖਲ ਹੋਏ ਆ, ਉੱਥੇ ਤੁਹਾਡੇ ਕੋਈ ਬਿਆਨ ਲੈਣ ਨਹੀਂ ਆਇਆ ਹੈਗਾ ਕੋਈ ਪੁਲਿਸ ਵਾਲਾ ਕਿ ਜਾਂ ਤੁਹਾਡੇ
ਆਇਆ ਸੀਗਾ ਸੰਤ-
ਸੰਦੋ
ਕਾਰਵਾਈ ਕਿਉਂ ਨਹੀਂ ਹੋਈ?
ਸੰਤੋਖ ਆਇਆ ਸੀਗਾ ਜੀ।
ਸੰਦੋਖ ਗਿਆ ਸੀ,
ਅੱਛਾ, ਕਾਰਵਾਈ ਹੋਈ ਜਾਂ ਨਹੀਂ ਹੋਈ?
ਨਹੀਂ ਹੋਈ ਨਹੀਂ।
ਕਾਰਵਾਈ ਹੋਈ ਆ ਜੀ। ਉਹ ਕਾਰਵਾਈ ਦਾ ਬਸ ਆਹੀ ਕਰਕੇ ਨਾਂ ਲਿਖ ਕੇ ਮੁੜਿਆ
ਕੀ ਕੀ ਕਾਰਵਾਈ ਕੀਤੀ? ਬਸ ਹੋਰ ਕੁਛ ਨਹੀਂ ਕੀਤਾ?
ਬਿਆਨ ਲੈਤੇ ਮਾੜੇ ਮੋਟੇ ਜੀ ਬਸ।
ਨਾ ਹੋਰ ਕੋਈ ਸੱਟ ਨਹੀਂ।
ਹੁਣ ਕੀ ਚਾਹੁੰਦੇ ਤੁਸੀਂ?
ਉਹਨਾਂ ਜੀ ਦਾ ਹੀ ਪਰਚਾ ਹੀ ਕਰਾਉਣਾ ਗਾ।
ਇਨਸਾਫ਼ ਮਿਲਣਾ ਚਾਹੀਦਾ।
ਕਾਲਾ।
ਅੱਛਾ, ਕੱਲ ਇੱਕ ਤੁਹਾਡੇ ਆਪਦੇ ਤੁਹਾਡੇ ਸਕਿਆਂ ਨਾਲ ਕੁੱਟਮਾਰ ਕੀਤੀ ਹੈ, ਕਿਹਨੇ ਕੀਤੀ ਹੈ, ਕੀ ਕਰ?
ਚਾਚੇ ਦੇ ਮੁੰਡੇ, ਚਾਚੇ ਦਾ ਮੁੰਡਾ, ਮੇਰੀ ਮਾਸੀ ਦੇ ਮੁੰਡੇ ਆ।
ਹਾਂਜੀ।
ਹੈ ਗਰੀਬ ਹੈ, ਨਹੀਂ ਵਿਚਾਰਿਆਂ ਕੋਲ ਕੁਛ। ਸਾਡੇ ਨੇ ਕਿਹਾ ਵੀ ਇੱਥੇ ਆਂਡੇ ਉਂਡੇ ਨਾਲ ਟਾਈਮ ਪਾਸ ਕਰ ਲਾਂਗੇ, ਆਂਡੇ ਧਰ ਲਏ, ਆਲੂ ਉਲੂ ਜਿਹੇ ਧਰ ਲਏ। ਗੁਆਰ ਨੇ ਇਹਨਾਂ ਦੀ ਬਹੁਤ ਮਦਦ ਕਰੀ ਜਾਂਦੀ ਵੀ ਐਂ ਕਰਕੇ ਧਰ ਲਓ ਤੁਸੀਂ, ਜ਼ਿਆਦਾ ਬਦਾ ਰੋਟੀ ਖਾਂਦੇ ਹੋ ਜਾਏ। ਉਹਨੇ ਕਰੇ ਕਿ ਉਹ ਇਹਨੇ ਵਿਕਣੋਂ ਉਠਾਤਾ ਸਮਾਨ ਇਹਨੇ।
ਇਹ ਗਿਣਦਾ ਨਹੀਂ ਜੇ ਵੀਹ ਦੇ ਤੇ ਵੀਹ ਦਿੰਦਾ, ਦਸ ਦੇ ਨਹੀਂ ਹੈਗੇ, ਕਹਿੰਦਾ ਚੱਲ ਕੋਈ ਗੱਲ ਨੀ, ਕੱਲ੍ਹ ਨੂੰ ਦੇ ਜੀ। ਉਹਨਾਂ ਨੇ ਇਹ ਕੰਮ ਕਰਤਾ ਠੱਪ। ਉਹਨਾਂ ਨੇ ਕਿਹਾ ਵੀ ਕਿਸ ਹਿਸਾਬ ਨਾਲ ਇਹਨੂੰ ਆਪਾਂ ਹੁਣ ਇੱਥੋਂ ਹਲਾਈਏ, ਅੱਡਾ ਚਕਾਈਏ। ਆਹ ਕਰਨਾ ਵੀ ਅੱਡੇ ਚਕਾਉਣ ਦੇ ਕਰਕੇ ਇਹਨਾਂ ਨੇ ਕੁੱਟਮਾਰ ਕਰੀ ਹੈ। ਪਹਿਲਾਂ ਵੀ ਕੁੱਟਦੇ ਇਹ, ਪਹਿਲਾਂ ਵੀ ਇਹਨੂੰ ਦੋ ਵਾਰੀ ਕੁੱਟ ਗਿਆ ਇਹਨਾਂ ਨੂੰ। ਫਿਰ ਉਹ ਜੀਤੀ ਜਾ ਕੁੱਟ ਕੇ ਲੈਣ ਵਾਲਾ ਦਾ ਅਕਾਲੀ ਦਲ ਦਾ ਬੰਦਾ ਉਹ ਉਹ ਕੁੱਟ ਗਿਆ। ਤੇ ਉਸ ਤੋਂ ਬਾਅਦ ਉਹਨੇ ਕਰਕੇ ਸਾਰਾ ਕੁਝ ਫਿਰ ਮੁੜ ਕੇ ਰਾਤ ਨੂੰ ਫੇਰ ਇਹਨੂੰ ਡਈ ਮਾਰਨਾ ਸੀ ਨਾ ਬਾਪ, ਕਰਮ ਹੀ ਬਚਿਆ ਹੋਇਆ। ਜੇ ਇਹਦੀ ਬਹੂ ਨਾ ਹੁੰਦੀ, ਇਹ ਹੱਥ ਉੱਤੇ ਕਰਦੀ ਸੀ, ਉਹ ਤੋਂ ਮਾਰਦੀ ਸੀ। ਤਾਂ ਨਹੀਂ ਨਾਲ ਦੀ ਨਾਲ ਕੱਢੀ ਗਈ, ਹੱਥ ਉੱਤੇ ਗਈ, ਉਹਦੇ ਫਿਰ ਕੁੱਟ ਕੱਟ ਤੋੜ ਤੇ ਆ ਖੜੀ ਹੈਗੀ। ਨਾ ਜਵਾਕ ਆ ਚਾਰ ਪੰਜ ਪੰਜ ਟਾਈਮ ਪਾਸ ਕਰਦਾ ਗਰੀਬ ਬੰਦਾ। ਉਹ ਪੈਸੇ ਵਾਲਾ ਬੰਦਾ ਗਾ, ਪੈਸਾ ਚਾਰ ਸੌ ਦਿੱਤਾ ਉਹਨੇ, ਉਹ ਮੁੰਡੇ ਦਾ ਸਿਰ ਪਾੜ ਗਿਆ, ਪੈਂਤੀ ਹਜ਼ਾਰ ਉਹਨੂੰ ਦਿੱਤਾ। ਤੇ ਮ- ਉਹ ਭੁਲੇਖੇ ਨੇ ਮਾਰਿਆ ਗਿਆ, ਮਾਰਨੇ ਮਾਰਨ ਆਈ ਸੀ, ਮ- ਮ- ਮੰਨ ਕੇ ਚੱਲ ਵੀ।
ਮੇਰਾ ਨਾਮ ਬਲਦੇਵ ਸਿੰਘ ਆ ਜੀ।
ਅੱਛਾ, ਇੱਕ ਇੱਥੇ ਕੱਲ ਵੀ ਕੁਝ ਦਿਨ ਪਹਿਲਾਂ ਮਾਰ ਕਟਾਈ ਹੋਈ ਆ, ਕੀ ਕਾਰਨ ਸੀ ਉਹ ਤੁਹਾਨੂੰ ਪਤਾ ਹੀ ਲੱਗਿਆ ਉਹ ਸਾਰੀ ਗੱਲਬਾਤ ਦਾ?
ਉਹ ਆਇਆ ਜੀ, ਇੱਥੇ ਇਹ ਗੱਡੀ ਲਾ ਦਿੰਦਾ ਸੀਗਾ ਮੂਹਰੇ, ਵੀ ਗੱਡੀ ਊਂ ਖੜਿਆਉਂਦਾ ਸੀ, ਉਹਨਾਂ ਨੂੰ ਐਂ ਲੱਗਦਾ ਸੀ ਜਾਣ ਕੇ ਲਾਉਂਦਾ। ਇਹ ਜਿਹੜਾ ਖੋਖਾ ਗਾ ਜੀ ਆਂਡਿਆਂ ਵਾਲਾ, ਇਹ ਲੱਗਾ ਵਾ ਗੁਰੂ ਘਰ ਦੇ ਮੂਹਰੇ।
ਅੱਛਾ,
ਇੱਧਰ ਗੁਰੂ ਘਰ ਆ, ਮੂਹਰੇ ਆਂਡਿਆਂ ਵਾਲਾ ਖੋਖਾ।
ਠੀਕ ਹੈ।
ਅਸੀਂ ਇਹ ਕਹਿੰਦੇ ਆ ਵੀ ਇਹ ਧਰਮ ਜਗ੍ਹਾ ਦੇ ਮੂਹਰੇ ਆਂਡੇ ਨਹੀਂ ਰੱਖਣੇ ਹੋਣੇ ਚਾਹੀਦੇ। ਇੱਕ ਜਿਹੜੇ ਨਾ ਦੁਕਾਨਾਂ ਪਿੱਛੇ ਸਬਜ਼ੀ ਵਾਲੀਆਂ, ਇਹ ਆ ਸਰਕਾਰੀ ਜਗ੍ਹਾ ਦੇ ਵਿੱਚ, ਇਹ ਕਮੇਟੀ ਦੀ ਜਗ੍ਹਾ ਗਈ ਜੀ। ਇੱਥੇ ਦੁਕਾਨਾਂ ਲਵਾਈ ਬੈਠੇ ਆ, ਇੱਥੇ ਜਾਮ ਲੱਗਦਾ ਤੇ ਮਤਲਬ ਨੁਕਸਾਨ ਹੁੰਦਾ। ਇਹ ਦੁਕਾਨਾਂ ਵੀ ਇੱਥੋਂ ਚੱਕੀਆਂ ਜਾਣੀਆਂ ਚਾਹੀਦੀਆਂ।
ਮੇਰਾ ਨਾਂ ਗੁਰਨਾਮ ਸਿੰਘ।
ਗੁਰਨਾਮ ਸਿੰਘ, ਅੱਛਾ, ਕੋਈ ਕੁਝ ਦਿਨ ਪਹਿਲਾਂ ਤੁਹਾਡੇ ਵੱਲੋਂ ਐਲੀਗੇਸ਼ਨ ਲੱਗਿਆ ਪਿਆ ਤੇ ਇੱਥੇ ਐਲੀਗੇਸ਼ਨ ਲੱਗਿਆ ਗਿਆ ਗਾ ਤੁਹਾਡੇ ਤੇ ਵੀ ਤੁਸੀਂ ਮਾਰ ਕਟਾਈ ਕੀਤੀ ਹੈ ਬੰਦਿਆਂ ਨੂੰ ਸੱਦ ਕੇ, ਦੋ ਤਿੰਨ ਬੰਦਿਆਂ ਦੇ ਸਿਰ ਪਾੜੇ ਆ, ਉਹ ਕੀ ਕਾਰਨ ਆ?
ਹਾਂਜੀ। ਉਹ ਕਾਰਨ ਇਹ ਹੈ ਜੀ, ਇੱਥੇ ਧਾਲੀਵਾਲ ਆਇਆ ਸੀਗਾ ਗੱਡੀ ਤੇ ਆਂਡੇ ਲੈਣ। ਉਹ ਇੱਥੇ ਰੋਕਿਆ, ਇੱਥੇ ਗੱਡੀ ਖੜੀ ਸੀ ਸਾਈਡ ਤੇ, ਇਹ ਲੰਘਣ ਨਹੀਂ ਸੀ ਦਿੰਦੇ। ਜੋ ਲੰਘਣ ਨਹੀਂ ਸੀ ਦਿੰਦੇ, ਉਹ ਇੱਥੇ ਕਿਸੇ ਨੇ ਹਟਾਇਆ ਵੀ ਐਂ ਕਰਕੇ ਵੀ ਆਹ ਕੰਮ ਨਾ ਕਰ, ਉਹਦੇ ਮਗਰ ਸੋਟੀ ਲੈ ਕੇ ਪੈ ਗਿਆ। ਮਗਰ ਇੱਥੇ ਫਿਰ ਅਲਕੜਿਆਂ ਦਾ ਜੀਤੀ ਖੜਾ ਸੀ ਮੇਰੇ ਕੋਲੇ, ਫਿਰ ਉਹ ਇਹਨਾਂ ਦੇ ਕੋਲੇ ਗਿਆ ਵੀ ਐਂ ਕਰਕੇ ਕੀ ਆ, ਫਿਰ ਉਹਦੇ ਮਗਰ ਡੰਡਾ ਲੈ ਕੇ ਪਏ। ਠੀਕ ਆ, ਫਿਰ ਹੱਥ ਨੇ ਆ ਕੇ ਉਹਦੇ ਨਾਲ ਲੜਾਈ ਹੋਈ। ਉਹ ਫਿਰ ਆ ਕੇ ਉਹਨਾਂ ਤੇ ਇਹ ਰਪਟ ਲਿਖਾਇਆ ਵੀ ਇਹਨੇ ਮੈਨੂੰ ਬੰਦਾ ਉੱਥੋਂ ਦਾ ਅਲਕੜਿਆਂ ਦੇ ਬੰਦੇ ਤੋਂ ਮੈਨੂੰ ਕਟਾਇਆ ਕੰਮ ਇਹਨੇ।
ਨਹੀਂ, ਹੁਣ ਉਹਨਾਂ ਨੇ ਲਾਇਆ ਵੀ ਇੱਕ ਤੂੰ, ਦੋ ਤੇਰੇ ਸਾਲੇ, ਇੱਕ ਜੀਤੀ, ਇੱਕ ਬੰਦਾ ਹੋਰ, ਪੰਜ ਜਣਿਆਂ ਨੇ ਤੁਸੀਂ ਕੋਲ ਮਾਰ ਕਟਾਈ ਕੀਤੀ ਇਹਨਾਂ ਦੇ ਸਾਰੇ ਪਰਿਵਾਰ ਨੂੰ।
ਤੁਹਾਡਾ ਕੀ ਕਹਿਣਾ ਜੀ?
ਫਿਰ ਗੱਡੀ ਲਾਈ ਵੀ ਸੀ, ਲਾਂਘਾ ਬੰਦ ਸੀ ਇਹਨਾਂ ਦਾ। ਮੈਨੂੰ ਪੰਦਰਾਂ ਦਿਨ ਹੋ ਗਏ ਸੀ ਤੰਗ ਕਰਦੇ ਨੂੰ, ਗਾਲਾਂ ਦਿੰਦੇ ਸੀ। ਫਿਰ ਮੈਂ ਕਾਲੇ ਦੇ ਘਰੇ ਵੀ ਜਾ ਕੇ ਆਇਆ, ਜਦ ਇਹਨਾਂ ਨੂੰ ਤੰਗ ਕਰਦੇ ਆ ਮੈਨੂੰ ਰੋਕ ਮਾੜਾ ਮੋਟਾ ਇਹਨਾਂ ਨੂੰ। ਫਿਰ ਉਹ ਪਤਨਾ ਕੋਲ ਫਰਨੀਚਰ ਵਾਲੇ ਦੇ ਗਿਆ।
ਨਹੀਂ, ਜੇ- ਜਿਹੜਾ ਤੁਹਾਡੇ ਤੇ ਐਲੀਗੇਸ਼ਨ ਲਾਇਆ ਗਾ ਉਹਦਾ ਕੀ ਕਹਿਣਾ?
ਉਹਦੇ ਬਾਰੇ ਕੀ ਕਹਿਣਾ?
ਤੁਹਾਡੇ ਤੇ ਐਲੀਗੇਸ਼ਨ ਲਾਇਆ ਵੀ ਪੰਜ ਵੀ ਤੋਂ ਟੈਂਪੂ ਭਰ ਕੇ, ਟ- ਕੈਂਟਰ ਭਰ ਕੇ ਲੈ ਕੇ ਆਏ ਬੰਦਿਆਂ ਦਾ, ਤੁਸੀਂ ਉਹਨਾਂ ਨਾਲ ਮਾਰ ਕਟਾਈ ਕੀਤੀ ਹੈ।
ਕੋਈ ਬੰਦਾ ਨਹੀਂ ਜੀ ਆਇਆ ਕੈਂਟਰ ਭਰ ਕੇ, ਮੇਰਾ ਰਿਸ਼ਤੇਦਾਰ ਆਇਆ ਬਸ ਇੱਥੇ, ਉਹਦੇ ਨਾਲ ਲੜਾਈ ਹੋਈ ਆ ਤੇ ਪਹਿਲਾਂ ਜੀਤੀ ਨਾ ਹੋਈ ਸੀ।
ਅੱਛਾ, ਦੋ ਤੇਰੇ ਸਾਲੇ, ਦੋ ਤੇਰੇ ਸਾਲੇ ਸੀ। ਕੀ ਨਾਂ ਜੀ ਤੁਹਾਡਾ?
ਹਾਂ ਜੀ।
ਮਨਜੀਤ ਸਿੰਘ।
ਮਨਜੀਤ ਸਿੰਘ ਜੀਤੀ।
ਹਾਂਜੀ।
ਅੱਛਾ, ਇੱਕ ਤੁਹਾਡੇ ਤੇ ਐਲੀਗੇਸ਼ਨ ਲੱਗਿਆ ਵੀ ਅਹ, ਕੌੜਾਂ ਦੇ ਕਬਾੜ ਦੇ ਵਿੱਚ ਕੋਈ ਆਂਡਾ ਵੀ ਆਂਡੇ ਵੇਚਣ ਵਾਲਾ ਗੁਰਨਾਮ ਸਿੰਘ ਗਾਮਾ, ਉਹਦੇ ਨਾਲ ਮਿਲ ਕੇ ਤੁਸੀਂ ਇੱਕ ਦੋ ਜਣੇ ਦੀ ਕੁੱਟਮਾਰ ਕੀਤੀ ਹੈ, ਜਿੰਦੂ ਦੀ, ਇੱਕ ਜਾਫਰ ਦੀ, ਇੱਕ ਜਿੰਦੂ ਦੀ ਘਰ ਵਾਲੀ ਦੀ।
ਹਾਂਜੀ,
ਉਹ 'ਚ ਕਿੰਨੀ ਕੁ ਸੱਚਾਈ ਹੈ, ਕੀ ਗੱਲਬਾਤ ਸੀ ਉਹ ਦੱਸੋ।
ਮੇਰੇ ਨਾਲ ਤਾਂ ਜੀ ਦਿਨੇ ਮਤਲਬ ਧਾਲੀਵਾਲ ਪੰਜਾਬੀ ਢਾਬੇ ਵਾਲਾ ਆਂਡੇ ਲੈਣ ਆਇਆ ਸੀਗਾ ਜੀ।
ਜਦੋਂ ਆਂਡੇ ਲੈਣ ਆਇਆ, ਇਹ ਉਹਦੇ ਮਗਰ ਪੈ ਗਿਆ ਜੀ ਵੀ ਮਤਲਬ ਇੱਥੇ ਤੂੰ ਗੱਡੀ ਖੜਾਉਣਾ। ਉਹ ਕਹਿੰਦਾ ਵੀ ਮੈਂ ਆਂਡੇ ਲੈ ਲਏ, ਮੈਂ ਜਾਂਦਾ। ਚੱਲ ਜਦੋਂ ਉਹਨੂੰ ਗਾਲਾਂ ਕੱਢਣ ਲੱਗ ਗਿਆ, ਮੈਂ ਇਹਨੂੰ ਕਿਹਾ, ਮੈਂ ਕਿਹਾ ਬਾਈ ਇਹਦੇ ਨਾਲ ਕਿਉਂ ਲੜਦੇ ਨੇ, ਉੱਠ ਜਾਣਾ। ਜਦੋਂ ਉਹ ਮਤਲਬ ਉੱਥੋਂ ਮਤਲਬ ਤੁਰਨ ਲੱਗਿਆ, ਉਦੋਂ ਬਾਅਦ ਡਾਂਗ ਲੈ ਕੇ ਮੈਨੂੰ ਪੈ ਗਿਆ, ਮੈਨੂੰ ਗਾਲਾਂ ਕੱਢਣ ਲੱਗ ਗਿਆ। ਉੱਥੇ ਉਸੇ ਗਵਾੜ ਦਾ ਬੰਦਾ ਮਤਲਬ ਜੱਗੋ ਕਹਿੰਦੇ ਆ, ਜੱਗੋ ਸ਼ਰਮਾ ਜੀ, ਉਹ ਮੂਹਰੇ ਹੋਇਆ ਵੀ ਇਹਦਾ ਕੀ ਕਸੂਰ ਹੈ ਜੀ। ਇੰਨੀ ਮੇਰੇ ਨਾਲ ਤਾਂ ਗੱਲ ਹੋਈ ਹੈ।
ਤੇ ਤੁਹਾਡੇ ਤੇ ਉਹ ਕਹਿੰਦਾ ਵੀ ਕੁੱਟਮਾਰ ਕੀਤੀ ਹੈ, ਕੋਈ ਹੈਗਾ?
ਨਾ ਜੀ, ਕੋਈ ਕੁੱਟਮਾਰ ਨਹੀਂ ਕੀਤੀ ਕੋਈ। ਮੈਂ ਰਾਤ ਨੂੰ ਇੱਥੇ ਨਹੀਂ ਆਇਆ, ਕੋਈ ਮੈਨੂੰ ਪਤਾ ਨਹੀਂ। ਇਹਨਾਂ ਦੀ ਆਪਸ ਵਿੱਚ ਮਾੜੀ ਮੋਟੀ ਲੜਾਈ ਹੋਈ ਹੈ ਜੀ। ਤੇ ਉਹ ਗੱਡੀ ਮੂਹਰੇ ਲਾਉਂਦਾ ਸੀ, ਉਹਨੂੰ ਗਾਲਾਂ ਗੂਲਾਂ ਕੱਢਦਾ ਸੀ। ਗਾਂ ਮੈਨੂੰ ਦਿਨੇ ਵੀ ਕੱਢੀ ਗਿਆ, ਉਹਦੇ ਘਰੋਂ ਵੀ ਕੱਢੀ ਗਈ ਹੈ।
ਇਹ ਜਿਹੜੇ ਦੋ ਤਰ੍ਹਾਂ ਦੀ ਲੜਾਈ ਹੋਈ ਸੀ, ਇੱਕ ਪਾਸੇ ਜਿਹੜਾ ਰਜਿੰਦਰ ਸਿੰਘ ਉਰਫ ਜਿੰਦੂ ਤੇ ਉਹਦੇ ਘਰ ਵਾਲੀ ਰਾਣੀ ਕੌਰ ਦਾਖਲ ਹੋਈ ਸੀਗੀ ਤੇ ਇਹਦਾ ਅਸੀਂ ਛੇ ਤਰੀਕ ਨੂੰ ਬਿਆਨ ਲਿਖਿਆ ਸੀ। ਇਹ ਕਹਿੰਦੇ ਸਾਡੀ ਰਾਜੀਨਾਮੇ ਦੀ ਗੱਲ ਚੱਲਦੀ ਹੈ ਤੇ ਜਦੋਂ ਸਾਡਾ ਰਾਜੀਨਾਮਾ ਨਾ ਸਿਰੇ ਚੜ੍ਹਿਆ ਫਿਰ ਅਸੀਂ ਅੱਗੇ ਕਾਰਵਾਈ ਕਰਵਾਵਾਂਗੇ। ਉਦੋਂ ਬਾਅਦ 'ਚੋਂ ਇਹ ਸਾਡੇ ਕੋਲ ਹਜੇ ਤੱਕ ਪਹੁੰਚੇ ਨਹੀਂ ਹੈਗੇ। ਇਹਨਾਂ ਨੂੰ ਫੋਨ ਵੀ ਕਰਿਆ ਸੀ, ਕੱਲ੍ਹ ਵੀ ਨਹੀਂ ਆਏ ਹੈਗੇ। ਤੇ ਜੇ ਇਹਨਾਂ ਦਾ ਕੋਈ ਰਾਜੀਨਾਮਾ ਨਹੀਂ ਹੁੰਦਾ ਤਾਂ ਜੋ ਇਹ ਸਟੇਟਮੈਂਟ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।